ਜੈ ਵਾਲਮੀਕੀ, ਹਰ ਹਰ ਵਾਲਮੀਕੀ। ਮੈਂ ਗੁਰਮੁਖ ਸਿੰਘ ਖੋਸਲਾ, ਰਾਸ਼ਟਰੀ ਪ੍ਰਧਾਨ, ਡੈਮੋਕ੍ਰੈਟਿਕ ਭਾਰਤੀ ਲੋਕ ਦਲ ਅਤੇ ਸਤ- ਭਗਵਾਨ ਵਾਲਮੀਕੀ ਸਤਿਕਾਰ ਕਮੇਟੀ ਭਾਰਤ। ਅੱਜ ਹੁਸ਼ਿਆਰਪੁਰ ਵਿਖੇ ਜੋ ਸਿੰਗਰ ਸੁਖਦੇਵ ਰਾਜ ਜੀ, ਜਿਨ੍ਹਾਂ ਨੇ ਬਹੁਤ ਹੀ ਸੁੰਦਰ ਭਗਵਾਨ ਵਾਲਮੀਕੀ ਜੀ ਦਾ ਭਜਨ ਗਾਇਨ ਕੀਤਾ ਹੈ ਔਰ ਇਸ ਭਜਨ ਨੂੰ ਕਲਮਬੱਧ ਕੀਤਾ ਹੈ ਚਾੜਕਿਆਂ ਵਾਲੇ ਵੀਰ ਨੇ, ਸਤਨਾਮ ਚਾੜਕਿਆਂ ਵਾਲੇ ਵੀਰ ਨੇ, ਅਤੇ ਇਸ ਨੂੰ ਬਹੁਤ ਹੀ ਸੁਚੱਜੇ ਢੰਗ ਦੇ ਨਾਲ ਇਸ ਭਜਨ ਦਾ ਫਿਲਮਾਂਕਣ ਕੀਤਾ PB FILM UNIT Tanda Hoshiarpur ਵਾਲਿਆਂ ਨੇ। ਸੋ ਅਸੀਂ ਤੁਹਾਨੂੰ ਬੇਨਤੀ ਕਰਾਂਗੇ, ਇਸ ਭਜਨ ਨੂੰ ਵੱਧ ਤੋਂ ਵੱਧ ਸੁਣੋ, ਦੇਖੋ ਅਤੇ ਸ਼ੇਅਰ ਤੇ ਲਾਈਕ ਕਰੋ, ਕਮੈਂਟ ਕਰੋ। ਜੈ ਵਾਲਮੀਕੀ, ਹਰ ਹਰ ਵਾਲਮੀਕੀ। ਅੱਜ ਸਾਡੇ ਵਿੱਚ ਮਹਿੰਦਰਪਾਲ ਆਦੀਆ ਜੀ, ਉਹ ਵੀ ਅਹ, ਮੌਜੂਦ ਹਨ ਔਰ ਉਹਨਾਂ ਦਾ ਵੀ ਧੰਨਵਾਦ ਕਰਦੇ ਹਾਂ ਔਰ ਉਹ ਵੀ ਆਪਣੇ ਦੋ ਸ਼ਬਦ ਜ਼ਰੂਰ ਕਹਿਣਗੇ।
ਮੈਂ ਆਏ ਹੋਏ ਇਹਨਾਂ ਦਾ, ਸੁਖਦੇਵ ਉਹਨਾਂ ਦਾ ਬਹੁਤ ਬਹੁਤ ਆਪਣੀ ਵਾਲਮੀਕ ਸੇਵਾ ਸੁਸਾਇਟੀ ਵੱਲੋਂ ਬਹੁਤ ਬਹੁਤ ਇਸ ਚੀਜ਼ ਦਾ ਦਿਲੋਂ ਆਪਣੇ ਸ਼ੁਕਰਾਨਾ ਕਰਦਾ ਇਹਨਾਂ ਦਾ, ਜਿਹੜਾ ਕਿ ਸਾਡੇ ਇਸ ਭਗਵਾਨ ਵਾਲਮੀਕ ਮਹਾਰਾਜ ਦੀ ਮੂਰਤੀ ਤੇ ਆ ਕੇ ਇਹਨਾਂ ਨੇ ਸ਼ਬਦ ਔਰ ਭਜਨ ਇੰਨਾ ਵਧੀਆ ਔਰ ਇੰਨਾ ਅੱਛਾ ਸੁੰਦਰ ਗਾਇਆ ਗਿਆ, ਜਿਸ 'ਚ ਸਾਰੀਆਂ ਸੰਗਤਾਂ ਸਾਰੇ ਹੱਸਦੇ ਖੇਡਦੇ ਔਰ ਇੰਨੇ ਚਾਵਾਂ ਦੇ ਨਾਲ ਇਹ ਭਜਨ ਗਾਇਆ ਗਿਆ। ਬੜੀ ਖੁਸ਼ੀ ਮਨਾਈ ਗਈ ਹੈ ਸੁਖਦੇਵ ਉਹਨਾਂ ਦੇ ਹੁਸ਼ਿਆਰਪੁਰ ਦੇ ਵਿੱਚ ਭਜਨ ਗਾਉਣ ਦੀ। ਇਹਨਾਂ ਨੂੰ ਬਹੁਤ ਬਹੁਤ ਅਸੀਂ ਵਧਾਈ ਦਿੰਦੇ ਹਾਂ ਅੱਜ ਦੇ ਦਿਨ ਦੀ, ਇਹਨਾਂ ਦੇ ਆਇਆਂ ਦਾ welcome ਕਰਦੇ ਹਾਂ।